ਹੋ ਮਾਵਾਂ ਨੂੰ ਪੁੱਤਾਂ ਦੇ ਉੱਤੇ ਮਾਣ ਹੋ ਗਏ, ਜਿੱਦਣ ਦੇ ਚੋਬਰ ਜਵਾਨ ਹੋ ਗਏ, ਖੱਟ ਦੇ ਇੱਜ਼ਤ ਜੱਟ ਦੂਰ ਬਦਨਾਮੀ ਤੋਂ ਨੀ, ਪਿਓ ਦੀ ਪੱਗ ਦੀ ਉੱਚੀ ਸ਼ਾਨ ਹੋ ਗਏ।
ਹਰਸ਼ਦੀਪ ਨੂੰ ਕਦੋਂ ਲੱਗ ਗਿਆ ਕਿ ਮੈਂ deep saab ਬਣ ਕੇ ਗਾਇਕ ਬਣਾਂਗਾ? ਕਦੋਂ ਮਹਿਸੂਸ ਹੋ ਗਿਆ ਸੀਗਾ ਵੀ ਇੱਧਰ ਤੁਰਨਾ? ਪਿਤਾ ਜੀ ਤਾਂ ਚਲੋ ਦੁਕਾਨਦਾਰੀ ਕਰਦੇ ਆ।
ਹਾਂਜੀ, 4 ਕੁ ਸਾਲ ਪਹਿਲਾਂ ਜੀ। ਪੈਂਦੀ ਸਾਥੋਂ ਦੁੱਕੀ ਤਿੱਕੀ ਪਾਸੇ ਹਟਨੀ, ਤਾਂ ਹੀ ਤੈਨੂੰ ਆਖਾਂ ਕੁੜੇ ਮੈਥੋਂ ਬਚ ਬਚ ਨੀ। ਮੋਢੇ ਟੰਗੀ ਜਿਹੜੀ 8.5 ਦੀ ਰਕਾਨੇ, ਸੱਜੇ ਖੱਬੇ ਲੱਗਾ ਸ਼ੂਜ਼ਾਂ ਉੱਤੇ 10.5 10 ਨੀ।
ਚੈਲੰਜ ਬੜੇ ਰਹਿੰਦੇ ਨੇ, ਇੱਕ ਤੋਂ ਇੱਕ ਫਨਕਾਰ ਪਿਆ। ਅੱਛਾ, ਫਿਰ ਗਾਇਕੀ ਹੈ ਵੀ ਪੈਸੇ ਦੀ ਹੈ ਮੇਰੇ ਖਿਆਲ 'ਚ। ਕਿੱਦਾਂ ਚੈਲੰਜ, ਚੁਣੌਤੀਆਂ ਕਿਵੇਂ ਲੱਗਦੀਆਂ ਅੱਗੇ?
ਇਹ ਤਾਂ ਫੇਸ ਕਰਨੀਆਂ ਪੈਣਗੀਆਂ ਜੀ, ਜੇ ਆਪਾਂ ਆਹੀ ਕਰੀਅਰ ਚੂਜ਼ ਕੀਤਾ ਹੀ ਹੈ ਤੇ ਫਿਰ ਉਦੋਂ ਹੀ ਸੋਚ ਲਿਆ ਸੀ ਵੀ ਹਾਂ ਇਹ ਤਾਂ ਹੁਣ ਹੋਊਗਾ। ਚੋਬਰ ਦਾ ਪੈਰ ਪੈ ਜੇ ਜਿੱਥੇ ਜਿਹੜੇ ਸ਼ਹਿਰ ਪੈ ਜੇ ਵੈਰ, ਗੱਲ ਦੂਰ ਕੋਈ ਖੰਗੇ ਨਾ ਰਕਾਨੇ। ਆਓ ਮਾੜੇ ਧੰਦਿਆਂ ਤੇ ਬਿੱਲੋ ਖੱਚ ਬੰਦਿਆਂ ਦੇ ਕੋਲੋਂ ਜੱਟ ਲੰਘੇ ਨਾ ਰਕਾਨੇ। ਇੱਕ ਸੁਪਨਾ ਸੀਗਾ, ਇੱਕ ਸ਼ੌਂਕ ਸੀਗਾ, ਜਦੋਂ ਪ੍ਰੋਫੈਸ਼ਨ 'ਚ ਬਦਲਿਆ ਉਦੋਂ ਬਹੁਤ ਕੁਝ ਖਿਆਲ ਆ ਗਏ ਸੀਗੇ ਵੀ ਹਾਂ ਯਾਰ ਆਹ ਚੀਜ਼ਾਂ ਹੋਣਗੀਆਂ। ਜਦੋਂ ਉਰੇ ਮੋਹਾਲੀ ਆਏ, ਇਹਨਾਂ ਨਾਲ ਬਾਈ ਉਹਨਾਂ ਨਾਲ ਰਹੇ, ਸਾਰੀਆਂ ਟੀਮਾਂ ਦੇਖੀਆਂ, ਕੰਪਨੀਆਂ ਦੇਖੀਆਂ, ਉਦੋਂ ਇਹ ਚੀਜ਼ਾਂ ਪਹਿਲਾਂ ਹੀ ਪਤਾ ਲੱਗ ਗਈਆਂ ਸੀ ਵੀ ਯਾਰ ਆਹ ਚੀਜ਼ਾਂ ਫੇਸ ਕਰਨੀਆਂ ਪੈਣਗੀਆਂ। ਹਾਂ ਰੂਹ ਦਾ ਰਿਸ਼ਤਾ ਮੇਰਾ ਤੇਰੇ ਸੰਗ ਜੁੜਿਆ ਏ, ਹਾਂ ਬਹਿ ਗਿਆ ਤੈਨੂੰ ਆਪਣੀ ਮੰਨ ਕੇ ਦਿਲ ਵੀ ਨਾ ਮੁੜਿਆ ਏ। ਜੇ ਆਪ ਕਰਨਾ ਤਾਂ ਆਪਣੇ ਕੋਲ ਬੈਕਅਪ, ਆਪਣੀ ਟੀਮ ਬਹੁਤ ਤਕੜੀ ਚਾਹੀਦੀ ਹੈ ਕਿ ਜੇ ਆਪਾਂ ਸ਼ੁਰੂ ਕਰਤਾ ਤਾਂ ਫਿਰ ਖਤਮ ਨਾ ਕਰੀਏ, ਹੁਣ ਰੈਗੂਲਰ ਰਹੀਏ। ਜਿੱਦਣ ਦਾ ਤੱਕ ਬੈਠਿਆਂ ਅੱਖ ਤੇਰੇ ਤੇ ਰੱਖ ਬੈਠਿਆਂ।
ਗੀਤਕਾਰ ਜਦੋਂ ਬਹੁਤ ਵਧੀਆ ਲਿਖੇ ਹਨਾ, ਕਹਿੰਦੇ ਕਿ ਪਹਿਲਾਂ ਬਹੁਤ ਵਧੀਆ ਲਿਖਿਆ ਜਾਵੇ, ਫਿਰ ਬਹੁਤ ਵਧੀਆ ਉਹਦਾ ਸੰਗੀਤ ਦਿੱਤਾ ਜਾਵੇ, ਤੀਸਰੇ ਨੰਬਰ ਤੇ ਆ ਜਾਂਦਾ ਗਾਇਕ। ਤੁਸੀਂ ਕਹਿ ਦੋਗੇ ਸੰਗੀਤਕਾਰ ਯਾਰ ਇਸ ਤਰ੍ਹਾਂ ਇਹਨੂੰ ਗਾ ਦੇ। ਇਹ ਦੋਨੋਂ ਗਾਣੇ ਜਿਹੜੇ ਅੰਦਾਜ਼ ਦਿਖੇ ਨੇ, ਦੋਨਾਂ 'ਚ ਸੰਗੀਤ ਤੁਹਾਡਾ ਹੀ ਹੈਗਾ। ਕਿੱਦਾਂ ਮਤਲਬ ਸੀਗਾ ਵੀ ਇੱਕ ਸੌਫਟ Song ਹੈ, ਇੱਕ ਬੜਾ ਯੰਕੀ ਜਾਂ ਫੈਂਕੀ Song ਹੈਗਾ, ਕਿੱਦਾਂ ਲੱਗਿਆ ਮਿਊਜ਼ਿਕ ਤਿਆਰ ਕਰਨ ਸਮਾਂ?
ਮੇਰਾ ਜਿਹੜਾ ਇਹਦਾ ਸੌਫਟ Song ਸੀਗਾ ਜੀ, ਉਹ ਮੇਰੀ ਚੋਇਸ ਸੀਗੀ।
ਅੱਛਾ, ਤੁਹਾਡੀ ਆਪਣੀ?
ਹਾਂ, ਮੇਰੀ ਆਪਦੀ ਚੋਇਸ ਸੀਗੀ। ਗਾਉਂਦਾ ਤਾਂ ਜੀ ਇਹ ਸਾਰੇ ਚੱਕਵੇਂ ਗਾਣੇ ਹੀ ਹੈ।
ਠੀਕ ਹੈ।
ਤੇ ਆਪਣਾ ਕੀ ਨਾਂ ਦਾ ਬਸ ਸੌਫਟ ਐਕਸਪੈਰੀਮੈਂਟ ਹੀ ਸੀਗਾ ਜੀ।
ਉਹ ਤੁਹਾਡਾ ਵੀ ਇੱਕ ਐਕਸਪੈਰੀਮੈਂਟ ਸੀ ਫਿਰ ਇਸ ਤੇ?
ਤੂੰ ਹੀ ਤੱਕ ਹਾਲ ਨੀ ਦਿਲ ਦਾ ਸੰਗ ਕੇ ਹੀ ਕਹਿ ਜਾਨੀ, ਬਹੁਤਾ ਨੀ ਮੰਗਦਾ ਰੱਬ ਤੋਂ ਜੋਗਾ ਤੇਰੇ ਰਹਿ ਜਾਨੀ।
ਭਾਜੀ, ਇੱਕ ਤੋਂ ਇੱਕ ਪਿਆ ਇੰਡਸਟਰੀ 'ਚ ਬੰਦਾ, ਔਰ ਕੋਈ ਵੀ ਜਦੋਂ ਨਵੀਂ ਕੰਪਨੀ ਸ਼ੁਰੂ ਕਰਦਾ ਜਾਂ ਪੁਰਾਣੀ ਵੀ ਕੰਪਨੀ ਚੱਲ ਰਹੀ ਹੋਵੇ, ਉਹ ਰਿਸਕ ਨਹੀਂ ਲੈਂਦਾ ਨਵੇਂ ਬੰਦਿਆਂ ਤੇ, ਪਤਾ ਨਹੀਂ ਮਾਰਕੀਟ 'ਚ ਚੱਲੇ ਨਾ ਚੱਲੇ। ਤੇ ਤੁਸੀਂ ਕਿਉਂ ਲੈ ਲਿਆ ਰਿਸਕ ਇਹ?
ਸਰ, ਰਿਸਕ ਇਸ ਲਈ ਲਿਆ ਕਿ ਮੈਂ ਇਹ ਪਾਰਟ ਚੋਂ ਗੁਜ਼ਰਿਆ, ਮੈਂ ਹੰਡਾਇਆ ਪਰਸਨਲੀ।
ਹੰਡਾਇਆ ਆਪਣੇ ਉੱਤੇ।
ਬਣ ਕੇ ਮੈਂ ਸੁਰਮਾ ਤੇਰਾ ਅੱਖਾਂ ਦੇ ਵਿੱਚ ਬਹਿ ਜਾਨੀ।
ਮੈਨੂੰ ਯਾਦ ਆਂਦਾ ਕਿ ਚੰਡੀਗੜ੍ਹ ਦੇ ਅੰਦਰ ਇੱਕ ਸੈਟੇਲਾਈਟ ਚੈਨਲ ਲਾਂਚ ਹੋਇਆ ਸੀਗਾ ਲਸ਼ਕਾਰਾ, ਠੀਕ ਹੈ।
ਇਹ 96 ਦੀ ਗੱਲ ਕਰ ਰਹੇ ਹੋ?
ਜਰਨੈਲ ਬਸੋਤਾ ਜੀ ਸਾਡੇ, ਜਾਂ 96 ਦੀ ਗੱਲ ਹੈ, ਜਰਨੈਲ ਬਸੋਤਾ ਜੀ ਸਾਡੇ ਜਿਹੜੇ ਕਿ ਪੱਤਰਕਾਰ ਵੀ ਰਹੇ, ਉਹਨਾਂ ਨੇ ਮੈਨੂੰ ਐਜ਼ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਮੈਂ ਐਜ਼ ਅਸਿਸਟੈਂਟ ਡਾਇਰੈਕਟਰ ਉਹਨਾਂ ਦੇ ਨਾਲ ਲੱਗਾ।
ਹਾਂ।
ਹੋ ਮਾਵਾਂ ਨੂੰ ਪੁੱਤਾਂ ਦੇ ਉੱਤੇ ਮਾਣ ਹੋ ਗਏ, ਜਿੱਦਣ ਦੇ ਚੋਬਰ ਜਵਾਨ ਹੋ ਗਏ, ਖੱਟ ਦੇ ਇੱਜ਼ਤ ਜੱਟ ਦੂਰ ਬਦਨਾਮੀ ਤੋਂ ਨੀ, ਪਿਓ ਦੀ ਪੱਗ ਦੀ ਉੱਚੀ ਸ਼ਾਨ ਹੋ ਗਏ।
ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਨਵੇਂ ਸਿੰਗਰ ਲਈ ਇੰਨੀਆਂ ਪ੍ਰੋਬਲਮ ਹੈ, ਇੰਨੀਆਂ ਪ੍ਰੋਬਲਮ ਹੈ, ਉਹ ਪ੍ਰੋਬਲਮਸ ਮੈਂ ਹੰਡਾਈਆਂ ਹੋਈਆਂ ਨੇ। ਇਹਨਾਂ ਦੇ ਮਨ 'ਚ ਝਿਜਕ ਸੀਗੀ, ਪ੍ਰੈਸ ਕਾਨਫਰੰਸ ਹੋਏਗੀ, ਪੈਸੇ ਲੱਗੇਗਾ, ਇਹ ਬੰਨੇਗਾ। ਦੇਖੋ, ਮਿਊਜ਼ਿਕ ਤੇ ਪੈਸਾ ਲੱਗਣਾ ਹੈ, ਵੀਡੀਓ ਤੇ ਪੈਸਾ ਲੱਗਣਾ ਹੈ, ਪੋਸਟਰ ਤੇ ਪੈਸਾ ਲੱਗਣਾ, ਫਲੈਕਸ ਹੈ, ਪ੍ਰੈਸ ਕਾਨਫਰੰਸ ਕਰਨਾ, ਉਸ ਤੇ ਵੀ ਪੈਸਾ ਲੱਗਣਾ। ਬੜੀ ਜਗ੍ਹਾ ਤੇ ਹੁਣ ਜਿਹਦੇ ਕੋਲ ਪੈਸਾ ਨਹੀਂ ਹੈ, ਉਹ ਕਿੱਦਾਂ ਰਾਈਜ਼ ਕਰੇਗਾ?
ਬਹੁਤ ਐਗਜ਼ਾਮਪਲ ਹੈ ਜਿਹੜੇ ਰਹਿ ਗਏ ਲੋਕ ਇਸ ਚੱਕਰ 'ਚ।
ਠੀਕ ਹੈ, ਫਿਰ ਮੈਨੂੰ ਸਮਝ ਆਇਆ ਕਿ ਪੈਸਾ ਬਹੁਤ ਵੱਡੀ ਚੀਜ਼ ਹੈ, ਲੇਕਿਨ ਆਡੀਅੰਸ ਤੋਂ ਵੱਡੀ ਚੀਜ਼ ਨਹੀਂ। ਦਰਸ਼ਕ ਹੈ ਜਿਹੜੇ ਦੇਖਦੇ ਹੈ, ਉਹ ਤਾਂ ਦਿਲੋਂ ਪਿਆਰ ਕਰਦੇ ਆ।
ਮਤਲਬ ਪੈਸਾ ਬਹੁਤ ਕੁਝ ਹੈ ਪਰ ਸਭ ਕੁਝ ਨਹੀਂ ਹੈ, ਬਹੁਤ ਕੁਝ ਹੈ।
ਸਭ ਕੁਝ ਨਹੀਂ ਹੈ, ਕਦੀ ਕਦੀ ਵੀ ਨਹੀਂ ਹੋ ਸਕਦਾ ਜੀ, ਕਦੀ ਵੀ ਨਹੀਂ ਹੋ ਸਕਦਾ। ਜਦੋਂ ਆਡੀਅੰਸ ਦਾ ਪਿਆਰ ਮਿਲਿਆ, ਫਰੀਕ ਸਿੰਘ ਨੂੰ ਪਿਆਰ ਮਿਲਿਆ, ਫਰੀਕ ਸਿੰਘ ਮਿਊਜ਼ਿਕ ਕਰਨ ਲੱਗ ਗਿਆ। ਦੀਪ ਨੂੰ ਪਿਆਰ ਮਿਲਿਆ, ਦੀਪ ਸਿੰਘ ਗਾਣ ਲੱਗ ਗਿਆ। ਸਾਡਾ ਕੰਮ ਸੀਗਾ ਕਿ ਅਸੀਂ ਨਾਲ ਵੀ ਨਹੀਂ ਖੜੇ ਹੋ ਸਕਦੇ।
ਹੋ ਮਾਵਾਂ ਨੂੰ ਪੁੱਤਾਂ ਦੇ ਉੱਤੇ ਮਾਣ ਹੋ ਗਏ, ਜਿੱਦਣ ਦੇ ਚੋਬਰ ਜਵਾਨ ਹੋ ਗਏ। ਖੱਟ ਦੇ ਇੱਜ਼ਤ ਜੱਟ ਦੂਰ ਬਦਨਾਮੀ ਤੋਂ ਨੀ, ਪਿਓ ਦੀ ਪੱਗ ਦੀ ਉੱਚੀ ਸ਼ਾਨ ਹੋ ਗਏ। ਬਹਿੰਦੀ ਸਾਥੋਂ ਦੁੱਕੀ ਤਿੱਕੀ ਪਾਸੇ ਹਟਨੀ, ਤਾਂ ਹੀ ਤੈਨੂੰ ਆਖਾਂ ਕੁੜੇ ਮੈਥੋਂ ਬਚ ਬਚ ਨੀ। ਮੋਢੇ ਟੰਗੀ ਜਿਹੜੀ 8.5 ਦੀ ਰਕਾਨੇ, ਸੱਜੇ ਖੱਬੇ ਲੱਗਾ ਸ਼ੂਜ਼ਾਂ ਉੱਤੇ 10.5 10 ਨੀ। ਚੋਬਰ ਦਾ ਪੈਰ ਪੈ ਜੇ ਜਿੱਥੇ ਜਿਹੜੇ ਸ਼ਹਿਰ ਪੈ ਜੇ, ਚੋਬਰ ਦਾ ਪੈਰ ਪੈ ਜੇ ਜਿੱਥੇ ਜਿਹੜੇ ਸ਼ਹਿਰ ਪੈ ਜੇ, ਵੈਰ ਗੱਲ ਦੂਰ ਕੋਈ ਖੰਗੇ ਨਾ ਰਕਾਨੇ। ਆਓ ਮਾੜੇ ਧੰਦਿਆਂ ਤੇ ਬਿੱਲੋ ਖੱਚ ਬੰਦਿਆਂ ਦੇ ਕੋਲੋਂ ਜੱਟ ਲੰਘੇ ਨਾ ਰਕਾਨੇ। Thank you.
ਸੋ ਆਵਾਜ਼ ਵੀ ਤੁਸੀਂ ਸੁਣੀ, ਅੰਦਾਜ਼ ਵੀ ਤੁਸੀਂ ਦੇਖਿਆ। ਮਾਛੀਵਾੜੇ ਦਾ ਮੁੰਡਾ ਰਹਿਣ ਵਾਲਾ ਹੈ, ਹਰਸ਼ਦੀਪ ਨਾਂ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਆਗਾਜ਼ ਹੋ ਚੁੱਕਿਆ ਹੈ, ਰਸਮੀ ਆਗਾਜ਼ ਹੋ ਚੁੱਕਿਆ ਹੈ। ਹਰਸ਼ਦੀਪ ਤੁਹਾਨੂੰ deep saab ਦੇ ਨਾਂ ਤੇ ਗੀਤ ਗਾਉਂਦਾ ਨਜ਼ਰ ਆਏਗਾ ਔਰ ਜਿਹੜਾ ਗੀਤ ਹੈ ਬੜੀ ਛੇਤੀ ਤੁਹਾਨੂੰ ਦੇਖਣ ਨੂੰ ਮਿਲੇਗਾ ਤੇ ਨਾਲ ਇਹਨੂੰ ਸੰਗੀਤ ਜਿਹਨੇ ਦਿੱਤਾ ਹੈ ਇਹ ਨੌਜਵਾਨ ਸਾਡੇ ਨਾਲ ਹੈ। ਇਹ ਜੋੜੀ ਹੈਗੀ ਹੈ deep saab ਤੇ ਫਰੀਕ ਸਿੰਘ ਦੀ। ਸੋ ਗਾਣਾ ਇੱਕ ਇਹਨਾਂ ਦਾ ਪਹਿਲਾਂ ਵੀ ਆ ਚੁੱਕਿਆ, ਉਹਨੂੰ ਬੜਾ ਪਿਆਰ ਮਿਲ ਰਿਹਾ, ਕਹਿੰਦੇ MILLION VIEW ਹੋ ਚੁੱਕੇ ਨੇ। ਉਹ ਵੀ ਸੁਣਾ ਦਿਓ ਦੀਪ, ਫॉर you.
ਉਹ ਸੀਗਾ ਹਾਂ ਰੂਹ ਦਾ ਰਿਸ਼ਤਾ ਮੇਰਾ ਤੇਰੇ ਸੰਗ ਜੁੜਿਆ ਏ, ਹਾਂ ਬਹਿ ਗਿਆ ਤੈਨੂੰ ਆਪਣੀ ਮੰਨ ਕੇ ਦਿਲ ਵੀ ਨਾ ਮੁੜਿਆ ਏ। ਜਿੱਦਣ ਦਾ ਤੱਕ ਬੈਠਿਆਂ ਅੱਖ ਤੇਰੇ ਤੇ ਰੱਖ ਬੈਠਿਆਂ, ਤੂੰ ਹੀ ਤੱਕ ਹਾਲ ਨੀ ਦਿਲ ਦਾ ਸੰਗ ਕੇ ਹੀ ਕਹਿ ਜਾਨੀ। ਬਹੁਤਾ ਨੀ ਮੰਗਦਾ ਰੱਬ ਤੋਂ ਜੋਗਾ ਤੇਰੇ ਰਹਿ ਜਾਨੀ, ਬਣ ਕੇ ਮੈਂ ਸੁਰਮਾ ਤੇਰਾ ਅੱਖਾਂ ਦੇ ਵਿੱਚ ਬਹਿ ਜਾਨੀ।
ਬਿਲਕੁਲ ਠੀਕ ਹੈ। ਸੋ ਗੱਲ ਕਰਾਂਗੇ, ਤੁਸੀਂ ਦੋਨੋਂ ਸੰਗੀਤ ਇੰਡਸਟਰੀ ਨਾਲ ਜੁੜੇ ਹੋਏ ਹੋ। ਫਰੀਕ, ਤੁਹਾਡੇ ਤੇ ਪਹਿਲਾਂ ਆਂਦਾ ਵੀ ਕਹਿੰਦਾ ਵੀ ਇੱਕ ਗਾਇਕ ਆਪਣਾ ਗੀਤਕਾਰ ਜਦੋਂ ਬਹੁਤ ਵਧੀਆ ਲਿਖੇ ਹਨਾ, ਕਹਿੰਦਾ ਕਿ ਪਹਿਲਾਂ ਬਹੁਤ ਵਧੀਆ ਲਿਖਿਆ ਜਾਵੇ, ਫਿਰ ਬਹੁਤ ਵਧੀਆ ਉਹਦਾ ਸੰਗੀਤ ਦਿੱਤਾ ਜਾਵੇ, ਤੀਸਰੇ ਨੰਬਰ ਤੇ ਆ ਜਾਂਦਾ ਗਾਇਕ, ਕਿਉਂਕਿ ਪਹਿਲਾਂ ਲਿਖਿਆ ਵਧੀਆ ਜਾਏਗਾ, ਫਿਰ ਵਧੀਆ ਤਿਆਰ ਹੋਏਗਾ ਤੇ ਤੀਜਾ ਗਾਇਕ ਨੂੰ ਤੁਸੀਂ ਕਹਿ ਦੋਗੇ ਸੰਗੀਤਕਾਰ ਯਾਰ ਇਸ ਤਰ੍ਹਾਂ ਇਹਨੂੰ ਗਾ ਦੇ, ਤੇ ਉੱਦਾਂ ਗਾ ਦੇਗਾ।
ਗਾਣਾ
ਇਹ ਦੋਨੋਂ ਗਾਣੇ ਜਿਹੜੇ ਅੰਦਾਜ਼ ਦਿਖੇ ਨੇ, ਦੋਨਾਂ 'ਚ ਸੰਗੀਤ ਤੁਹਾਡਾ ਹੀ ਹੈਗਾ। ਕਿੱਦਾਂ ਮਤਲਬ ਸੀਗਾ ਵੀ ਇੱਕ ਸੌਫਟ Song ਹੈ, ਇੱਕ ਬੜਾ ਯੰਕੀ ਜਾਂ ਫੈਂਕੀ Song ਹੈਗਾ, ਕਿੱਦਾਂ ਲੱਗਿਆ ਮਿਊਜ਼ਿਕ ਤਿਆਰ ਕਰਨ ਸਮਾਂ?
ਜੀ, ਮੇਰਾ ਜਿਹੜਾ ਇਹਦਾ ਸੌਫਟ Song ਸੀਗਾ ਜੀ, ਉਹ ਮੇਰੀ ਚੋਇਸ ਸੀਗੀ।
ਅੱਛਾ, ਤੁਹਾਡੀ ਆਪਣੀ?
ਹਾਂ, ਮੇਰੀ ਆਪਦੀ ਚੋਇਸ ਸੀਗੀ।
ਠੀਕ ਹੈ,
ਗਾਉਂਦਾ ਤਾਂ ਜੀ ਇਹ ਸਾਰੇ ਚੱਕਵੇਂ ਗਾਣੇ ਹੀ ਹੈ ਤੇ ਆਪਣਾ ਕੀ ਨਾਂ ਦਾ ਬਸ ਸੌਫਟ ਐਕਸਪੈਰੀਮੈਂਟ ਹੀ ਸੀਗਾ ਜੀ।
ਠੀਕ ਹੈ। ਉਹ ਤੁਹਾਡਾ ਵੀ ਇੱਕ ਐਕਸਪੈਰੀਮੈਂਟ ਸੀ ਫਿਰ ਇਸ ਤੇ? ਹੂੰ
ਐਕਚੁਅਲ 'ਚ ਕੀ ਸੀਗਾ ਆਪਣਾ ਕੀ ਨਾਂ ਦਾ, ਉੱਧਰ ਨਾ ਗੱਡੀ 'ਚ ਜਾ ਰਹੇ ਸੀ ਅਸੀਂ ਤੇ ਇਹਨੇ ਨਾ ਮੈਨੂੰ ਗਾਣਾ ਸੁਣਾਇਆ, ਕਹਿੰਦਾ ਵੀਰੇ ਇਹ ਨਾ ਮੇਰੇ ਕੋਲ 2 ਸਾਲ ਪੁਰਾਣਾ ਗਾਣਾ ਪਿਆ।
ਹੂੰ ਹੂੰ ਹੂੰ
ਮੈਂ ਕਿਹਾ ਸੁਣਾ। ਜਦੋਂ ਸੁਣਾਈ ਗਿਆ ਸੁਣਾਈ ਗਿਆ, ਹੁਣ ਗੱਡੀ 'ਚ ਰਾਈਡ ਕਰਦੇ ਬੜੀ ਅਲੱਗ ਫੀਲ ਹੁੰਦੀ ਹੈ, ਹਨਾ ਜੀ, ਕਿਉਂਕਿ ਗਾਣਾ ਜਦੋਂ ਅਸੀਂ ਬਣਾਉਂਦੇ ਵੀ, ਅਸੀਂ ਟੈਸਟ ਗੱਡੀ 'ਚ ਜਾ ਕੇ ਕਰਦੇ ਹਾਂ ਵੀ ਆ ਹੁਣ ਸਹੀ ਵੱਜ ਰਿਹਾ ਹੈ, ਵਾਈਬ ਆ ਰਹੀ ਹੈ ਕਿ ਕਿੱਦਾਂ, ਕੋਈ ਟੈਂਪੋ ਤੇਜ਼ ਕਰਨਾ, ਕੋਈ ਕਰਨਾ, ਹਾਂ ਵੀ ਕੁਛ ਆਪਣਾ ਕਿੰਨਾ ਵੀ ਮੈਂ ਗੱਡੀ ਚਲਾ ਰਿਹਾ ਤੇ ਸਹੀ ਲੱਗ ਰਿਹਾ ਕਿ ਨਹੀਂ ਲੱਗ ਰਿਹਾ।
ਬਿਲਕੁਲ ਠੀਕ ਹੈ, ਬਿਲਕੁਲ ਠੀਕ। ਫੀਲਿੰਗ ਹੋ ਰਹੀ ਹੈ, ਅਟੈਚ ਹੋ ਮੈਂ। ਹਾਂ। ਹੂੰ
ਸੇਮ ਇਹ ਮੈਨੂੰ ਸੁਣਾਈ ਗਿਆ ਸੁਣਾਈ ਗਿਆ, ਕਹਿੰਦਾ ਯਾਰ ਵੀਰੇ ਮੇਰੇ ਪਤਾ ਨਹੀਂ ਐਂ ਲੱਗੀ ਜਾਂਦਾ ਵੀ ਬਹੁਤ ਵਧੀਆ ਹਨਾ।
ਹੂੰ
ਮੈਂ ਕਿਹਾ ਯਾਰ ਚੱਲ ਫਿਰ ਐਕਸਪੈਰੀਮੈਂਟ ਕਰਦੇ ਆ। ਰਾਤ ਦੇ 2 ਕੁ ਦੇ ਅਰਾਊਂਡ ਮੇਰੇ ਖਿਆਲ ਨਾਲ ਅਸੀਂ ਖਾ ਪੀ ਕੇ ਆ ਰਹੇ ਸੀਗੇ, ਕਿਉਂਕਿ ਬਾਈ ਕੰਮ ਕਰਦੇ ਰਹਿੰਦੇ ਆ ਨਾ ਓਵਰਨਾਈਟ, ਤੇ ਕੰਮ ਕਰਕੇ ਜਦੋਂ ਅਸੀਂ ਗਏ ਜਾ ਕੇ ਫਿਰ ਮੈਂ ਕਿਹਾ ਐਂ ਕਰ ਫਿਰ ਹੁਣ ਇਹਨੂੰ ਗਾ, ਤੇ ਅਸੀਂ ਬਣਾ ਕੇ ਮੈਨੂੰ ਲੱਗਦਾ ਸਵੇਰੇ 8 ਵਜੇ ਤੱਕ ਆਪਾਂ ਮਾਸਟਰ ਕੱਢਤਾ ਸੀਗਾ।
ਹੂੰ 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 ਮੈਂ ਰਾਤੀ ਸਟੂਡੀਓ ਚਲੇ ਗਏ ਸੀ?
ਹਾਂਜੀ, ਆਪਣਾ ਸਟੂਡੀਓ ਹੀ ਤੇ ਆਪਣਾ ਕਹਿੰਦਾ ਹੁਣ ਕਹਿੰਦੇ ਨੇ ਓਵਰਨਾਈਟ ਹੀ ਕੰਮ ਕਰੀਦਾ, ਤੇ ਅਸੀਂ ਜਾ ਕੇ ਮੈਨੂੰ ਲੱਗਦਾ ਸਵੇਰ ਦੇ 8 ਵਜੇ ਤੱਕ ਮਾਸਟਰ ਕੱਢ ਕੇ, ਤੇ ਸਾਡਾ ਘੁੰਮਣ ਦਾ ਪਲਾਨ ਵੈਸੇ ਹੀ ਬਣਿਆ ਹੋਇਆ ਸੀਗਾ।
ਅੱਛਾ, ਠੀਕ ਹੈ। ਹੂੰ ਹੂੰ ਹੂੰ
ਵੀਡੀਓ ਸ਼ੂਟ ਦੀ ਵੀ ਬੜੀ ਘੈਂਟ ਕਹਾਣੀ ਹੈ।
ਹੂੰ
ਤੇ ਆਪਣਾ ਕੀ ਨਾ ਸਾਡਾ ਘੁੰਮਣ ਦਾ ਪਹਿਲਾਂ ਹੀ ਸ਼ੂਟ ਬਣਿਆ ਹੋਇਆ ਸੀ। ਇਹ ਕਹਿੰਦਾ ਵੀਰੇ ਘੁੰਮਣ ਤਾਂ ਜਾਣਾ ਹੀ ਆ, ਨਾਲ ਸ਼ੂਟ ਕਰ ਲਾਂਗੇ, 2 ਦਿਨ ਸ਼ੂਟ ਕਰਕੇ 3 ਦਿਨ ਘੁੰਮੇ ਆਵਾਂਗੇ।
ਹੂੰ ਅੱਛਾ, ਕਿੱਧਰ ਹੈ?
ਅਸੀਂ ਫਿਰ ਪਹਾੜਾਂ ਵੱਲ ਹੋ ਗਏ ਜੀ, ਉਧਰ ਹਿਮਾਚਲ ਕਰਕੇ ਆਏ ਜੀ।
ਹਿਮਾਚਲ? ਹਿਮਾਚਲ ਕਰਕੇ ਸ਼ੂਟ?
ਚੰਬੇ ਗਏ ਸੀਗੇ, ਚੰਬੇ ਤੋਂ ਵੀ ਅੱਗੇ ਕੋਈ ਵੈਲੀ ਸੀਗੀ ਰਾਈਟ, ਉਹ ਸਾਡਾ ਡਾਇਰੈਕਟਰ ਬਹੁਤ ਕ੍ਰੀਏਟਿਵ ਸੀਗਾ।
ਅੱਛਾ ਅੱਛਾ। ਤੇ ਲੱਗਿਆ ਸੀ ਵੀ ਕਿੰਨੇ ਕੁ ਚਿਰ ਚ ਆ ਗਿਆ 1 ਮਿਲੀਅਨ ਲੋਕਾਂ ਨੇ ਪਸੰਦ ਕੀਤਾ?
1 ਮਿਲੀਅਨ ਭਾਜੀ ਤੁਸੀਂ ਇਹ ਲਾਓ ਕਿ 3-4 ਦਿਨ ਦੇ ਵਿੱਚ ਵੀ ਖਿੱਚਿਆ ਗਿਆ, ਕਿਉਂਕਿ ਸਾਡਾ ਨਾ
6ਵੇਂ 7ਵੇਂ ਦਿਨ ਮੰਨ ਲਓ ਹੋ ਗਿਆ ਸੀ ਮਿਲੀਅਨ ਪਲੱਸ।
ਹਾਂ
ਹਫਤੇ ਦੇ ਵਿੱਚ ਵਿੱਚ ਆਪਾਂ ਗਏ।
ਹਾਂ, ਹਫਤੇ ਕੁ, ਹਾਂ।
6ਵੇਂ 7ਵੇਂ ਦਿਨ, ਸੌਰੀ, ਯੈਸ। ਹਾਂ
ਇੰਨੀ ਸੀਗੀ ਆਸ ਵੀ ਇੰਨੀ ਕੋਈ ਛੇਤੀ ਕਲਿੱਕ ਕਰੇਗਾ?
ਭਾਜੀ ਆਸ ਨਹੀਂ ਸੀਗੀ, ਬਟ ਮੈਨੂੰ ਲੱਗਦਾ ਸ਼ੇਅਰਿੰਗ ਹੀ ਇੰਨੀ ਘੈਂਟ ਹੋਈ, ਕੁੜੀਆਂ ਨੇ ਬਹੁਤ ਪਸੰਦ ਕੀਤਾ।
ਹਾਂ,
ਦੇਖੋ ਜਿਹੜਾ ਗਾਣਾ ਕੁੜੀਆਂ ਦੇ ਦਿਲ 'ਚ ਘਰ ਕਰ ਜੇ, ਮੈਨੂੰ ਲੱਗਦਾ ਕਿ ਵਧੀਆ ਗਾਣਾ ਨਿਕਲ ਜਾਂਦਾ ਹੁੰਦਾ। ਤੇ ਉਹਨਾਂ ਨੇ ਰੀਲਾਂ ਆਪਣਾ ਹੁਣ ਸਟਿਲ ਟ੍ਰੈਂਡਿੰਗ ਆ ਗਿਆ ਸੀਗਾ ਜੀ
ਇੰਸਟਾ ਤੇ ਤਾਂ 2 ਦਿਨਾਂ 'ਚ ਟ੍ਰੈਂਡਿੰਗ ਆ ਗਿਆ ਸੀ ਪਰ।
ਅੱਛਾ, ਠੀਕ ਹੈ।
ਹਾਂ, ਤੇ ਉਹ ਦਿਨਾਂ 'ਚ
24 ਘੰਟੇ। ਮੈਨੂੰ ਇਹ ਲੱਗਦਾ ਕਿ ਮੇਰੇ ਸ਼ਾਇਦ ਜਿੰਨਾ ਕੁ ਟਾਈਮ ਮੈਨੂੰ ਹੋ ਗਿਆ 24 ਘੰਟੇ 'ਚ ਇਤਿਹਾਸ 'ਚ ਹੀ ਹੈ ਵੀ ਆਪਣਾ ਕਿੰਨਾ ਦਾ ਟ੍ਰੈਂਡਿੰਗ ਆ ਗਿਆ ਜੀ ਗਾਣਾ।
ਅੱਛਾ, ਬਹੁਤ ਕਹਿੰਦੇ ਵੀ ਗਾਇਕੀ ਦੇ ਘਰ ਜਿੱਦਾਂ ਬਹੁਤ ਦੂਰ ਪਏ ਨੇ, ਚੰਗੇ ਚੰਗੇ ਨਾਮ ਵੀ ਆਪਾਂ ਗਾਇਕੀ 'ਚ ਦੇਖੀਏ। ਮੈਂ ਗੱਲ ਕਰਾਂ ਤੇ ਤੁਸੀਂ ਤਾਂ ਖੈਰ ਮੇਰੇ ਤੋਂ ਥੋੜੇ ਉਮਰ ਛੋਟੇ ਹੋਵੋਗੇ, 90 ਦੇ ਵਿੱਚ ਨਾ ਇੱਕ ਐਗਜ਼ਾਮਪਲ ਮੈਂ ਬੜੀ ਦਿੰਦਾ ਹੁੰਦਾ, ਦਵਿੰਦਰ ਕੋਹੇਨੂਰ ਸੁਣਿਆ ਨਾ?
ਜੀ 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 ਬਿਲਕੁਲ ਜੀ।
ਦਵਿੰਦਰ ਕੋਹੇਨੂਰ ਨੂੰ ਜਿੱਦਾਂ ਸੁਰਿੰਦਰ ਕੌਰ ਨੂੰ ਕੋਇਲ ਕਿਹਾ ਜਾਂਦਾ ਸੀ ਨਾ, ਦਵਿੰਦਰ ਕੋਹੇਨੂਰ ਨੂੰ ਪਪੀਹਾ ਕਿਹਾ ਜਾਂਦਾ ਸੀ।
ਜੀ ਹੂੰ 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 ਹੂੰ
ਇੰਨੀ ਜ਼ਬਰਦਸਤ ਉਹਦੀ ਆਵਾਜ਼ ਸੀਗੀ। punjabi ਦੇ ਵਿੱਚ ਮੈਂ ਕਹਿੰਦਾ ਉਹ ਸ਼ਾਇਦ ਉਹਦੇ ਗੀਤਾਂ ਤੇ ਦੁਨੀਆ ਨੱਚਦੀ ਸੀਗੀ, ਫੀਲ ਕਰਦੀ ਸੀ।
ਹੂੰ ਜੀ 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 ਬਿਲਕੁਲ
ਇੱਕ ਉਹਨੇ ਸਿਰਫ ਹਿੰਦੀ ਗਾਣਾ ਗਾਇਆ ਸੀ, ਟੀ ਸੀਰੀਜ਼ ਤੋਂ ਇੱਕ ਨੰਬਰ ਆਇਆ, ਉਹਨੇ ਹਿੰਦੀ 'ਚ ਗਾਣਾ ਗਾਇਆ, ਨਾਜ਼ੁਕ ਨਾਜ਼ੁਕ ਹਾਥੋਂ ਸੇ ਉਹ ਛੂਟ ਗਿਆ, ਖੇਲ ਖੇਲ ਮੇ ਦਿਲ ਕਾ ਸ਼ੀਸ਼ਾ ਟੂਟ ਗਿਆ।
ਠੀਕ ਹੈ ਜੀ। ਟੁੱਟ ਗਿਆ
ਦੇਸੀ ਅੰਦਾਜ਼ ਸੀ ਉਹਦਾ, ਬਿਲਕੁਲ punjabi ਸੀ, ਪਰ ਉਹਦੇ ਇੰਨਾ ਔਡ ਗਿਆ ਨਾ ਕਿ ਉਹਦਾ ਕੈਰੀਅਰ ਡੁੱਬ ਗਿਆ ਉਸ ਗਾਣੇ ਨਾਲ। ਸੋ ਚੈਲੰਜ ਬੜੇ ਰਹਿੰਦੇ ਨੇ, ਇੱਕ ਤੋਂ ਇੱਕ ਫਨਕਾਰ ਪਿਆ। ਅੱਛਾ, ਫਿਰ ਗਾਇਕੀ ਹੈ ਵੀ ਪੈਸੇ ਦੀ ਹੈ ਮੇਰੇ ਖਿਆਲ 'ਚ, ਤੇ ਜਿਵੇਂ ਤੁਸੀਂ ਦੱਸ ਰਹੇ ਹੋ ਸਧਾਰਨ ਪਰਿਵਾਰਾਂ ਤੋਂ ਹੈਗੇ ਹੋ, ਤੇ ਕਿੱਦਾਂ ਚੈਲੰਜ ਚੁਣੌਤੀਆਂ ਕਿਵੇਂ ਲੱਗਦੀਆਂ ਅੱਗੇ?
ਜੀ।
ਇਹ ਤਾਂ ਫੇਸ ਕਰਨੀਆਂ ਪੈਣਗੀਆਂ ਜੀ, ਜੇ ਆਪਾਂ ਆਹੀ ਕਰੀਅਰ ਚੂਜ਼ ਕੀਤਾ ਹੀ ਹੈ ਤੇ ਫਿਰ ਉਦੋਂ ਹੀ ਸੋਚ ਲਿਆ ਸੀ ਵੀ ਹਾਂ ਇਹ ਤਾਂ ਹੁਣ ਹੋਊਗਾ।
ਜਦੋਂ ਇੱਕ ਸੁਪਨਾ ਸੀਗਾ, ਇੱਕ ਸ਼ੌਂਕ ਸੀਗਾ, ਜਦੋਂ ਪ੍ਰੋਫੈਸ਼ਨ 'ਚ ਬਦਲਿਆ ਉਦੋਂ ਬਹੁਤ ਕੁਝ ਖਿਆਲ ਆ ਗਏ ਸੀਗੇ ਵੀ ਹਾਂ ਯਾਰ ਆਹ ਚੀਜ਼ਾਂ ਹੋਣਗੀਆਂ। ਜਦੋਂ ਉਰੇ ਮੋਹਾਲੀ ਆਏ, ਇਹਨਾਂ ਨਾਲ ਬਾਈ ਉਹਨਾਂ ਨਾਲ ਰਹੇ, ਸਾਰੀਆਂ ਟੀਮਾਂ ਦੇਖੀਆਂ, ਕੰਪਨੀਆਂ ਦੇਖੀਆਂ, ਉਦੋਂ ਇਹ ਚੀਜ਼ਾਂ ਪਹਿਲਾਂ ਹੀ ਪਤਾ ਲੱਗ ਗਈਆਂ ਸੀ ਵੀ ਯਾਰ ਆਹ ਚੀਜ਼ਾਂ ਫੇਸ ਕਰਨੀਆਂ ਪੈਣਗੀਆਂ, ਵੀ ਜਾਂ ਤਾਂ ਫਿਰ ਕਿਸੇ ਨਾਲ ਸਾਈਨ ਹੋ ਕੇ ਕੰਮ ਹੋਊਗਾ, ਜੇ ਆਪ ਕਰਨਾ ਤਾਂ ਆਪਣੇ ਕੋਲ ਬੈਕਅਪ, ਆਪਣੀ ਟੀਮ ਬਹੁਤ ਤਕੜੀ ਚਾਹੀਦੀ ਹੈ ਕਿ ਜੇ ਆਪਾਂ ਸ਼ੁਰੂ ਕਰਤਾ ਤਾਂ ਫਿਰ ਖਤਮ ਨਾ ਕਰੀਏ, ਹੁਣ ਰੈਗੂਲਰ ਰਹੀਏ। ਉਹੀ ਰੀਜ਼ਨ ਕਰਕੇ ਆਪਣਾ 2 ਸਾਲ ਦਾ ਗੈਪ ਰਿਹਾ ਪਿੱਛੇ ਜੇ, ਵੀ 2 ਸਾਲ ਸਾਰਾ ਕੁਝ ਬੈਕਅਪ ਕ੍ਰੀਏਟ ਕੀਤਾ, ਟੀਮ ਬਣਾਈ, ਹੁਣ ਮਤਲਬ ਵਾਪਸ ਹੋ ਕਰਕੇ ਬੈਕ ਟੂ ਬੈਕ।
ਹਰਸ਼ਦੀਪ ਨੂੰ ਕਦੋਂ ਲੱਗ ਗਿਆ ਕਿ ਮੈਂ ਦੀਪ ਸਾਹਿਬ ਬਣ ਕੇ ਗਾਇਕ ਬਣਾਂਗਾ? ਕਦੋਂ ਮਹਿਸੂਸ ਹੋ ਗਿਆ ਸੀਗਾ ਵੀ ਇੱਧਰ ਤੁਰਨਾ? ਪਿਤਾ ਜੀ ਤਾਂ ਚਲੋ ਦੁਕਾਨਦਾਰੀ ਕਰਦੇ ਆ।
ਹਾਂਜੀ ਹਾਂਜੀ, 4 ਕੁ ਸਾਲ ਪਹਿਲਾਂ ਜੀ, 4-5 ਸਾਲ ਪਹਿਲਾਂ।
ਹਾਂ, ਅੱਛਾ, ਕਾਲਜ ਆ ਚੁੱਕੇ ਸੀ?
ਹਾਂਜੀ ਹਾਂਜੀ। ਨਹੀਂ, ਹਜੇ ਮੈਂ ਪਲੱਸ 2 ਕਲੀਅਰ ਕੀਤੀ ਆ, ਹੁਣ ਕਲੀਅਰ ਕੀਤੀ ਆ, ਮਤਲਬ ਕਲੀਅਰ ਹੋ ਗਈ ਹੁਣ ਤਾਂ।
ਅੱਛਾ, ਸਕੂਲ 'ਚ ਹੀ ਹੋ ਹਲੇ, ਠੀਕ ਹੈ। ਅੱਛਾ, ਸ਼ੁਰੂ ਕਰੋ।
ਹਾਂਜੀ ਹਾਂਜੀ ਹਾਂਜੀ
ਅੱਛਾ, ਠੀਕ ਹੈ, 4 ਸਾਲ ਪਹਿਲਾਂ ਲੱਗ ਗਿਆ ਸੀ। ਤੇ ਫਰੀਕ, ਤੁਹਾਨੂੰ ਸੰਗੀਤ ਵੱਲ ਕਿੱਦਾਂ ਰੁਚੀ ਪੈਦਾ ਹੋ ਗਈ?
ਮੈਂ ਜੀ ਬਚਪਨ ਤੋਂ ਹੀ ਕੀਰਤਨ ਵੱਲ ਵੀ ਹੈਗੇ ਜੀ।
ਹੈ ਕੋਈ ਪਿਛੋਕੜ ਹੈ ਘਰ ਦਾ ਇਹਦਾ ਸੰਗੀਤ ਵਾਲਾ?
ਘਰ ਦੇ ਫਾਦਰ ਸਾਹਿਬ ਹੁਣੀ ਕਰਦੇ ਹੁੰਦੇ ਸੀਗੇ ਜੀ, ਤੇ ਆਪਣਾ ਕੀ ਨਾਂ ਦਾ ਉਹਨਾਂ ਨੇ ਤੂੰਬੀ ਵਗੈਰਾ ਤੇ ਗਾਉਣਾ ਹੈ ਨਾ, ਤੂੰਬੀ ਨਾਲ ਕਰਦੇ ਉਹ ਜਦੋਂ ਕੀਰਤਨ ਸੰਗੀਤ ਉੱਦਾਂ ਦਾ ਹੀ ਹੁੰਦਾ ਸੀਗਾ।
ਅੱਛਾ। ਹੂੰ ਹੂੰ ਬਿਲਕੁਲ ਠੀਕ।
ਫਿਰ ਆਪਣਾ ਪਾਪਾ ਉਹਨਾਂ ਨੇ ਛੱਡਤਾ ਸੀਗਾ ਜੀ, ਤੇ ਫਿਰ ਉਹਨਾਂ ਨੂੰ ਹੁਣ ਜਦੋਂ ਮੇਰੇ 'ਚ ਦਿਖਿਆ, ਮੈਂ ਛੋਟੇ ਹੁੰਦੇ ਬੜੇ ਡੱਬੇ ਤੋੜੇ ਆ ਜੀ, ਮੈਨੂੰ ਆਪ ਨੂੰ ਯਾਦ ਆ, ਮਾਰ ਮਾਰ ਕੇ ਨਾ ਡੱਬੇ ਤੋੜ ਦਿੰਦਾ।
ਹੂੰ ਹੂੰ ਹੂੰ
ਫਿਰ ਡੈਡੀ ਕਹਿੰਦਾ ਇਹਨੂੰ ਤਬਲੇ 'ਤੇ ਲਾਉਂਦੇ ਆ ਥੋੜ੍ਹਾ ਜਿਹਾ ਹੈ ਨਾ। ਫਿਰ ਇੱਧਰ ਰੰਗੀਲਾ ਜੀ ਦੀ ਅਕੈਡਮੀ ਆ, ਉੱਥੋਂ ਮੈਂ ਮਤਲਬ ਸਿੱਖਦਾ ਹੁੰਦਾ ਸੀਗਾ।
ਹੂੰ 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 ਅੱਛਾ, ਭਾਈ ਬਲਵਿੰਦਰ ਰੰਗੀਲਾ ਜੀ, ਸੁਰਿੰਦਰ ਰੰਗੀਲਾ, 41 ਸੈਕਟਰ ਜੀ ਜੀ, 40 ਚ।
ਜੀ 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 ਹਾਂਜੀ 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 ਜੀ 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 40 ਬੀ ਦੇ ਵਿੱਚ। ਤੇ ਆਹ ਤੇ ਆਪਣਾ ਉੱਥੇ ਮੈਂ ਜਾ ਕੇ ਆਪਣੇ ਤਬਲੇ ਦਾ ਗਿਆਨ ਲਿਆ।
ਹੂੰ
ਫਿਰ ਸਾਡੇ ਇੱਥੇ ਗੁਰਦੁਆਰਾ ਸਾਹਿਬ 'ਚ ਰਾਗੀ ਸਿੰਘ ਹੁੰਦੇ ਸੀ, ਉਹਨਾਂ ਤੋਂ ਰਾਗਾਂ ਦੀ ਲਈ ਨੌਲੇਜ।
ਹੂੰ ਕਿਹੜੇ ਗੁਰਦੁਆਰੇ ਚੋਂ?
ਆਪਣੇ ਪੰਜ ਫੇਸ ਗੁਰਦੁਆਰੇ ਜੀ।
ਸਾਹਿਬਵਾੜਾ ਮੋਹਾਲੀ।
ਹਾਂਜੀ ਹਾਂਜੀ ਹਾਂਜੀ, ਪੰਜ ਫੇਸ ਦੀ ਰਿਹਾਇਸ਼ ਹੈ ਜੀ ਮੇਰੀ।
ਅੱਛਾ, ਠੀਕ। ਅੱਛਾ ਅੱਛਾ, ਮੋਹਾਲੀ ਹੋ ਰਹਿੰਦੇ ਆ।
ਤੇ ਹਾਂਜੀ ਹਾਂਜੀ ਹਾਂਜੀ, ਤੇ ਅਸੀਂ ਸ਼ੁਰੂ ਤੋਂ ਮੇਰੀ ਸਕੂਲਿੰਗ ਵੀ ਇੱਥੇ ਦੀ ਆ।
ਹੂੰ ਜੀ ਜੀ,
ਤੇ ਮਤਲਬ ਉੱਦਾਂ ਕਰਦੇ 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 ਬਸ ਇੱਦਾਂ ਹੀ ਲੱਗੇ ਰਹੇ ਲੱਗੇ ਰਹੇ ਲੱਗੇ ਰਹੇ, ਫਿਰ ਇੱਕ ਦਿਨ ਮੌਕਾ ਮਿਲਿਆ ਤੇ ਫਿਰ ਸਟੂਡੀਓ ਵੱਲ ਹੋ ਗਏ।
ਠੀਕ ਹੈ।
ਹਾਂਜੀ, ਇੱਦਾਂ ਹੀ ਬਸ ਸਬੱਬ ਹੀ ਬਣਿਆ ਸੀਗਾ।
ਹੂੰ
ਕਿਸੇ ਮੇਰੇ ਦੋਸਤ ਨੇ ਮੈਨੂੰ, ਉਹਨੂੰ ਪਤਾ ਸੀਗਾ ਵੀ ਇਹ ਤੂੰਬੀ ਵਜਾਉਂਦਾ ਹੈ ਨਾ, ਉਹ ਇੱਦਾਂ ਹੀ ਸਟੂਡੀਓ ਲੈ ਗਿਆ ਕਿਤੇ ਮੈਨੂੰ ਕਿਸੇ ਵੈਸੇ ਹੀ ਗਾਣੇ ਦੇ ਵਿੱਚ, ਕਹਿੰਦਾ ਯਾਰ ਵਜਾਉਣੀ ਹੈ।
ਹੂੰ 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 ਹੂੰ
ਬਸ ਉਹ ਤੋਂ ਐਸੀ ਚੱਪ ਪਈ ਕਿਤੇ, ਕਹਿੰਦੇ ਬਸ ਫਿਰ ਰੁਕੇ ਹੀ ਨਹੀਂ ਜੀ ਅੱਜ।
ਚੱਲ ਸੋ ਚੱਲ ਹੈ। ਠੀਕ। ਸੋ ਇਹ ਉਹ ਭਾਜੀ ਨੇ ਜਿਨ੍ਹਾਂ ਨੇ ਮੌਕਾ ਦਿੱਤਾ ਇਸ ਸੰਗੀਤਕਾਰ ਨੂੰ, ਇਸ ਗਾਇਕ ਨੂੰ ਇੱਕ ਪਲੇਟਫਾਰਮ, ਮੰਚ ਪ੍ਰਦਾਨ ਕਰਾਇਆ। ਭਾਜੀ, ਇੱਕ ਤੋਂ ਇੱਕ ਪਿਆ ਇੰਡਸਟਰੀ 'ਚ ਬੰਦਾ, ਔਰ ਕੋਈ ਵੀ ਜਦੋਂ ਨਵੀਂ ਕੰਪਨੀ ਸ਼ੁਰੂ ਕਰਦਾ ਜਾਂ ਪੁਰਾਣੀ ਵੀ ਕੰਪਨੀ ਚੱਲ ਰਹੀ ਹੋਵੇ, ਉਹ ਰਿਸਕ ਨਹੀਂ ਲੈਂਦਾ ਨਵੇਂ ਬੰਦਿਆਂ ਤੇ, ਪਤਾ ਨਹੀਂ ਮਾਰਕੀਟ 'ਚ ਚੱਲੇ ਨਾ ਚੱਲੇ। ਤੇ ਤੁਸੀਂ ਕਿਉਂ ਲੈ ਲਿਆ ਰਿਸਕ ਇਹ?
ਸਰ, ਰਿਸਕ ਇਸ ਲਈ ਲਿਆ ਕਿ ਮੈਂ ਇਹ ਪਾਰਟ ਚੋਂ ਗੁਜ਼ਰਿਆ, ਮੈਂ ਹੰਡਾਇਆ ਹੈ ਪਰਸਨਲੀ।
ਹੰਡਾਇਆ ਆਪਣੇ ਉੱਤੇ। ਹੂੰ ਹੂੰ
ਮੈਨੂੰ ਯਾਦ ਆਉਂਦਾ ਕਿ ਚੰਡੀਗੜ੍ਹ ਦੇ ਅੰਦਰ ਇੱਕ ਸੈਟਲਾਈਟ ਚੈਨਲ ਲਾਂਚ ਹੋਇਆ ਸੀਗਾ, ਲਸ਼ਕਾਰਾ, ਠੀਕ ਹੈ।
ਹਾਂ, ਮੈਂ ਜਾਣਦਾ। ਇਹ 96 ਦੀ ਗੱਲ ਕਰ ਰਹੇ ਹੋ?
ਜਰਨੈਲ ਬਸੋਤਾ ਜੀ ਸਾਡੇ, ਜਾਂ 96 ਦੀ ਗੱਲ ਹੈ, ਜਰਨੈਲ ਬਸੋਤਾ ਜੀ ਸਾਡੇ ਜਿਹੜੇ ਕਿ ਪੱਤਰਕਾਰ ਵੀ ਰਹੇ ਪੰਜਾਬ ਕੇਸਰੀ ਦੇ ਵਿੱਚ, ਉਹਨਾਂ ਨੇ ਮੈਨੂੰ ਐਜ਼ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਮੈਂ ਐਜ਼ ਅਸਿਸਟੈਂਟ ਡਾਇਰੈਕਟਰ ਉਹਨਾਂ ਦੇ ਨਾਲ ਲੱਗਿਆ।
ਹਾਂ। ਹੂੰ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਤੇ ਥੀਏਟਰ ਜਗਤ ਦੇ ਵਿੱਚ ਆਲਰੇਡੀ ਮੈਂ ਕੰਮ ਕਰਦਾ ਸੀਗਾ।
ਹੂੰ
ਤੁਹਾਡੇ ਦਰਸ਼ਕ ਜਿਹੜੇ ਇਸ ਟਾਈਮ ਦੇਖ ਰਹੇ ਆ, ਉਹਨਾਂ ਨੂੰ ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਨਵੇਂ ਸਿੰਗਰ ਲਈ ਇੰਨੀਆਂ ਪ੍ਰੋਬਲਮ ਹੈ, ਇੰਨੀਆਂ ਪ੍ਰੋਬਲਮ ਹੈ, ਉਹ ਪ੍ਰੋਬਲਮਸ ਮੈਂ ਹੰਡਾਈਆਂ ਹੋਈਆਂ ਨੇ। ਫਰੀਕ ਸਿੰਘ ਨਾਲ ਮੇਰੀ ਦੋਸਤੀ ਹੈ, ਪੁਰਾਣੀ ਦੋਸਤੀ ਸੀ। ਮੈਂ ਇਹਨਾਂ ਨੂੰ ਅਕਸਰ ਕਹਿੰਦਾ ਵੀ ਮੇਰੇ ਲਈ ਕਦੀ ਵੀ ਕੋਈ ਕੰਮ ਬਿਨਾਂ ਸੰਕੋਚ ਤੁਸੀਂ ਮੰਨੋ। ਫਿਰ ਅਸੀਂ ਇੱਕ CAWF federation launch ਕੀਤੀ 2 ਮਹੀਨੇ ਪਹਿਲਾਂ, ਹਾਂ, Cine Artist Worker and Federation, ਜਿਹਦੇ ਵਿੱਚ ਅਸੀਂ ਉਸ ਦਿਨ ਅਨਾਉਂਸ ਕੀਤਾ ਵੀ ਜਿਹੜੇ ਵੀ ਆਰਟਿਸਟ ਨਿਊ ਕਮਰ ਆ, ਉਹਨਾਂ ਨੂੰ ਫ੍ਰੀ ਆਫ ਕਾਸਟ ਸਾਡੇ ਵੱਲੋਂ ਸੇਵਾਵਾਂ ਜਿਹੜੀਆਂ ਹੈਗੀਆਂ ਫ੍ਰੀ ਆਫ ਕਾਸਟ ਦਿੱਤੀਆਂ ਜਾਣਗੀਆਂ।
ਸਿਨੇ ਆਰਟਿਸਟ ਜਿਹੜੀ
ਇਹਨਾਂ ਦੇ ਮਨ 'ਚ ਝਿਜਕ ਸੀਗੀ, ਪ੍ਰੈਸ ਕਾਨਫਰੰਸ ਹੋਏਗੀ, ਪੈਸੇ ਲੱਗੇਗਾ, ਇਹ ਬੰਨੇਗਾ। ਦੇਖੋ, ਮਿਊਜ਼ਿਕ ਤੇ ਪੈਸਾ ਲੱਗਣਾ ਹੈ, ਵੀਡੀਓ ਤੇ ਪੈਸਾ ਲੱਗਣਾ ਹੈ, ਪੋਸਟਰ ਤੇ ਪੈਸਾ ਲੱਗਣਾ ਹੈ, ਫਲੈਕਸ ਹੈ, ਪ੍ਰੈਸ ਕਾਨਫਰੰਸ ਕਰਨਾ, ਉਸ ਤੇ ਵੀ ਪੈਸਾ ਲੱਗਣਾ, ਬੜੀ ਜਗ੍ਹਾ ਤੇ। ਹੁਣ ਜਿਹਦੇ ਕੋਲ ਪੈਸਾ ਨਹੀਂ ਹੈ, ਉਹ ਕਿੱਦਾਂ ਰਾਈਜ਼ ਕਰੇਗਾ?
ਬਹੁਤ ਐਗਜ਼ਾਮਪਲ ਹੈ ਜਿਹੜੇ ਰਹਿ ਗਏ ਲੋਕ ਇਸ ਚੱਕਰ 'ਚ।
ਠੀਕ ਹੈ। ਫਿਰ ਮੈਨੂੰ ਸਮਝ ਆਇਆ ਕਿ ਪੈਸਾ ਬਹੁਤ ਵੱਡੀ ਚੀਜ਼ ਹੈ, ਲੇਕਿਨ ਆਡੀਅੰਸ ਤੋਂ ਵੱਡੀ ਚੀਜ਼ ਨਹੀਂ ਹੈ। ਜਿਹੜੇ ਦਰਸ਼ਕ ਹੈ, ਜਿਹੜੇ ਦੇਖਦੇ ਹੈ, ਉਹ ਤਾਂ ਦਿਲੋਂ ਪਿਆਰ ਕਰਦੇ ਆ।
ਮਤਲਬ ਪੈਸਾ ਬਹੁਤ ਕੁਝ ਹੈ ਪਰ ਸਭ ਕੁਝ ਨਹੀਂ ਹੈ, ਬਹੁਤ ਕੁਝ ਹੈ।
ਸਭ ਕੁਝ ਨਹੀਂ ਹੈ, ਕਦੀ ਕਦੀ ਵੀ ਨਹੀਂ ਹੋ ਸਕਦਾ ਜੀ, ਕਦੀ ਵੀ ਨਹੀਂ ਹੋ ਸਕਦਾ।
ਹਾਂ,
ਜਦੋਂ ਆਡੀਅੰਸ ਦਾ ਪਿਆਰ ਮਿਲਿਆ, ਫਰੀਕ ਸਿੰਘ ਨੂੰ ਪਿਆਰ ਮਿਲਿਆ, ਫਰੀਕ ਸਿੰਘ ਮਿਊਜ਼ਿਕ ਕਰਨ ਲੱਗ ਗਿਆ। ਦੀਪ ਨੂੰ ਪਿਆਰ ਮਿਲਿਆ, ਦੀਪ ਸਿੰਘ ਗਾਣ ਲੱਗ ਗਿਆ। ਸਾਡਾ ਕੰਮ ਸੀਗਾ ਕਿ ਅਸੀਂ ਨਾਲ ਵੀ ਨਹੀਂ ਖੜੇ ਹੋ ਸਕਦੇ?
ਮੰਚ ਦੋ, ਪਲੇਟਫਾਰਮ।
ਹਾਂ, ਮੰਚ ਤਾਂ ਦਿਓ, ਪਲੇਟਫਾਰਮ ਦੇ। ਮੈਂ ਪ੍ਰੈਜ਼ੀਡੈਂਟ ਸਾਹਿਬ ਨਾਲ ਗੱਲ ਕੀਤੀ, ਆਰਪੀ ਸਿੰਘ ਜੀ ਨਾਲ, ਉਹਨਾਂ ਨੇ ਕਿਹਾ ਕਿ ਮੈਂ ਹਾਜ਼ਰ ਹਾਂ। ਮੈਂ ਅੱਜ ਆਪਣੇ ਦਵੇਸ਼ ਮੁਦਗਿਲ ਸਾਹਿਬ, ਜੋ ਕਿ ਚੰਡੀਗੜ੍ਹ ਦੇ ਮੇਅਰ ਹੈ, ਆਰਟਿਸਟਾਂ ਨੂੰ ਪ੍ਰਮੋਟ ਕਰਦੇ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ। ਮੈਂ ਸਰ, ਕਹਿੰਦੇ ਪ੍ਰਦੀਪ ਜੀ, ਜਦੋਂ ਕਹੋਗੇ ਅਸੀਂ ਨਾਲ ਖੜੇ ਹਾਂ, ਜਿਸ ਟਾਈਮ ਵੀ ਕਹੋਗੇ, ਕਿਤੇ ਵੀ ਕੋਈ ਪ੍ਰੋਗਰਾਮ, ਕਿਤੇ ਵੀ ਕੋਈ ਦਿੱਕਤ ਹੈ, ਕੋਈ ਲੀਗਲ ਪ੍ਰੋਬਲਮ ਹੈ ਜਾਂ ਲੀਗਲ ਦੀ ਵੀ ਕੋਈ ਦਿੱਕਤ ਆਉਂਦੀ ਹੈ, ਸਾਡੀ ਜਿਹੜੀ ਫੈਡਰੇਸ਼ਨ ਹੈ ਉਹ ਫ੍ਰੀ ਆਫ ਕਾਸਟ ਆਰਟਿਸਟਾਂ ਦੇ ਨਾਲ ਖੜੀ ਹੈ। ਅਸੀਂ ਆਰਟਿਸਟ ਤੋਂ ਕੋਈ ਚਾਰਜ ਨਹੀਂ ਕਰਾਂਗੇ। ਮੇਰੇ ਕੋਲ ਖੜੇ ਆ, ਮੈਂ ਇਹਨਾਂ ਨੂੰ ਪੁੱਛ ਲਓ ਇਹਨਾਂ ਦੀ ਇੱਕ ਵਾਸਤੇ। ਬਟ ਮੈਂ ਆਡੀਅੰਸ ਨੂੰ ਇੱਕ ਰਿਕੁਐਸਟ ਕਰਾਂਗਾ, ਤੁਹਾਡੀ ਜਿਹੜੀ ਆਡੀਅੰਸ ਸਿਸਟਮ ਤੇ, ਕਿ ਨਵੇਂ ਸਿੰਗਰਸ ਨੂੰ ਪਲੀਜ਼ ਦਿਲੋਂ ਪਿਆਰ ਕਰੋ, ਉਹਨਾਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ, ਉਹਨਾਂ ਨੂੰ ਤੁਹਾਡੀ ਬਹੁਤ ਜ਼ਰੂਰਤ ਹੈ। ਜਦੋਂ ਸਟੈਬਲਿਸ਼ ਹੋ ਜਾਣਗੇ, ਫਿਰ ਤਾਂ ਮਿਲਣਾ ਵੀ ਮੁਸ਼ਕਿਲ ਹੋ ਜਾਂਦਾ ਹੈ, ਇੱਕ ਆਟੋਗ੍ਰਾਫ ਲੈਣਾ, ਇੱਕ ਵੀਡੀਓ ਬਾਈਟ ਲੈਣੀ ਵੀ ਮੁਸ਼ਕਿਲ ਹੋ ਜਾਂਦੀ ਹੈ। ਤੇ ਬਟ ਪੈਸਾ ਸਭ ਕੁਝ ਨਹੀਂ ਹੈ, ਤੁਹਾਡਾ ਜਿਹੜਾ ਪਿਆਰ ਹੈ ਉਹ ਸਾਰਿਆਂ ਨੂੰ ਮਿਲੇ ਔਰ ਇਸ ਤਰ੍ਹਾਂ ਹੀ ਫੈਡਰੇਸ਼ਨ ਕੰਮ ਕਰਦੀ ਰਹੇ।
ਸੋ ਗੱਲ ਇਹੀ ਹੈ ਕਿ ਦੌਰ ਆਂਦਾ ਨਾ ਕਿ ਰਜਿੰਦਰ ਸਿੰਘ ਵਾਲੇ ਜਿਹੜੇ ਪੈਰੀਟੋਨ ਵਾਲੇ ਆ, ਉਹਨਾਂ ਦੀ ਯਾਦ ਆ ਗਈ ਵੀ ਜਦੋਂ ਦਲਜੀਤ ਪਹਿਲੀ ਵਾਰ ਉਹਨਾਂ ਕੋਲ ਗਿਆ ਸੀਗਾ, ਹੁਣ ਤਾਂ ਦਸਾਂਝਾਂ ਵਾਲਾ ਦਲਜੀਤ ਮਸ਼ਹੂਰ ਹੈ, ਉਹਨੂੰ ਚੱਜ ਨਾਲ punjabi ਦੇ ਸ਼ਬਦ ਉਹਦੇ ਮੂੰਹ ਚੋਂ ਜਿਹੜਾ ਨਹੀਂ ਨਿਕਲਦੇ ਹੁੰਦੇ ਸੀਗੇ।
Thank you ਵੀਰ ਜੀ।
ਸੋ ਟੌਪ ਆਫ the level ਤੇ ਸੁਖਵਿੰਦਰ ਬਬਲੂ ਦੀ ਗੱਲ ਕਰੋ ਤੁਸੀਂ, ਜਿਹੜਾ ਬਾਲੀਵੁੱਡ 'ਚ ਮਸ਼ਹੂਰ ਗਾਇਕ ਹੈ, ਹਰ ਚੰਗਾ ਜਸਬੀਰ ਜੱਸੀ ਦੀ ਗੱਲ ਕਰੋ, ਉਹ ਸਾਰੇ ਵੀ ਕਿਸੇ ਟਾਈਮ ਇਹੋ ਜਿਹੇ ਦੌਰ 'ਚੋਂ ਨਿਕਲੇ ਸੀ, ਅਜਿਹੀ ਸੰਗੀਤਕਾਰ ਉਹਨਾਂ ਨਾਲ ਜੁੜੇ ਸੀ, ਇਹੋ ਜਿਹੇ ਗਾਇਕ ਉਹਨਾਂ ਨਾਲ ਜੁੜੇ ਸੀ। ਤੇ ਵਕਤ ਜਦੋਂ ਕਦੇ ਕਿਸੇ ਦਾ ਬਦਲ ਜੇ ਤਾਂ ਉਹ ਤੈਅ ਸਿਰਫ ਆਡੀਅੰਸ ਤੇ, ਦਰਸ਼ਕਾਂ ਤੇ, ਸਰੋਤਿਆਂ ਤੇ ਕਰਦਾ ਹੁੰਦਾ ਵੀ ਤੁਸੀਂ ਉਹਨਾਂ ਨੂੰ ਕਿੰਨਾ ਕੁ ਪਿਆਰ ਦੇ ਰਹੇ ਹੋ। ਤੁਹਾਡੀ ਕਚਹਿਰੀ 'ਚ ਗੀਤ ਇਹਨਾਂ ਦੇ ਆਉਂਦੇ ਰਹਿਣਗੇ, ਕਿੰਨਾ ਕੁ ਤੁਸੀਂ ਉਹਨਾਂ ਨੂੰ ਆਪਣੇ ਨਾਲ ਲੈ ਕੇ ਚੱਲਦੇ ਹੋ, ਇਹ ਤਾਂ ਤੁਸੀਂ ਹੀ ਦੱਸਣਾ ਹੈਗਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।